ਮੈਂ ਨਾ ਲੰਘ ਰਿਹਾ ਸੀਗਾ ਦੁਕਾਨ ਤੇ, ਛੋਟਾ ਜਿਹਾ ਸੀਗਾ, ਤੇ ਉਹ ਅੱਖ ਤੇ ਪਟਾਕਾ ਲੱਗਦਾ, ਤੇ ਪਟਾਕਾ ਲੱਗਣ ਦੇ ਕਾਰਨ ਜੀ ਕੁਝ ਕੁਝ ਘਰ 'ਚ ਤੰਗੀਆਂ ਇੰਨੀਆਂ ਸੀਗੀਆਂ ਜੀ ਉਸ ਸਮੇਂ ਮੇਰੀ ਅੱਖ ਨੂੰ ਮੇਰੇ ਫਾਦਰ ਸਾਹਿਬ ਨੇ ਕਾਫੀ ਲੇਟ ਕਰਤਾ, ਕਿਉਂਕਿ ਪੈਸੇ ਨਹੀਂ ਜੁੜ ਪਾਏ, ਸਾਡੇ ਗਰੀਬੀ ਸੀਗੀ ਜ਼ਿਆਦਾ, ਤੇ ਉਹਦੇ ਕਾਰਨ ਜੀ ਅੱਖ ਜਿਹੜੀ ਸੀ ਉਹ ਡੈਮੇਜ ਹੁੰਦੀ ਤੁਰੀ ਗਈ ਜੀ।
ਹਾਂਜੀ ਹਾਂਜੀ।
ਚਾਰ ਸਾਲਾਂ ਬਾਅਦ ਆਪਰੇਟ ਕਰਵਾਇਆ ਜੀ, ਤੇ ਉਹ ਅੱਖ ਜਿਹੜੀ ਸੀ ਉਹ ਡੈਮੇਜ ਹੋ ਚੁੱਕੀ ਸੀ।
ਉਸ ਵੇਲੇ ਕਿਹੜੀ ਚੀਜ਼ ਦੀ ਲੋੜ ਸੀ, ਸਪੋਰਟ ਦੀ ਲੋੜ ਸੀ ਵੀ ਤੁਸੀਂ ਫੋਨ ਕੀਤਾ?
ਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਤੇ khalsa aid ਨੂੰ ਫੋਨ ਕੀਤਾ ਕਿ ਮਹਾਰਾਜ ਮੇਰੀ ਜ਼ਰੂਰ ਨੇੜੇ ਹੋ ਕੇ ਸੁਣਿਓ, ਤੇ ਸਤਿਗੁਰ ਨੇ ਬਹੁਤ ਕਿਰਪਾ ਕੀਤੀ, ਅੱਗੋਂ ਇਹਨਾਂ ਨੇ ਵੀ ਟੀਮ ਨੇ ਵੀ ਬਹੁਤ ਵਧੀਆ ਸਹਿਯੋਗ ਦਿੱਤਾ।
ਚੜ੍ਹਦੀ ਕਲਾ।
ਹਾਂਜੀ,
ਹੁਣ ਜਿਹੜਾ e rickshaw ਤੁਹਾਨੂੰ ਮਿਲ ਗਿਆ, ਤੁਹਾਡੇ ਪਰਿਵਾਰ ਦੇ ਵਿੱਚ ਤੁਹਾਨੂੰ ਕੀ ਫਰਕ ਪਿਆ?
ਉਹਦੇ ਨਾਲ ਜੀ ਇੱਕ ਤਾਂ ਜੀ ਅਹ ਤਨਖਾਹ ਤੋਂ ਜਿਹੜੇ ਮੈਨੂੰ ਗੁਰਦੁਆਰਾ ਸਾਹਿਬ ਤੋਂ ਮਿਲਦੀ ਆ ਉਸ ਤੋਂ ਅਲੱਗਾ ਇੱਕ ਇੰਸ਼ੋਰੈਂਸ ਮੇਰਾ ਹੋ ਗਿਆ ਵੀ ਜਿਹਦੇ ਕਾਰਨ ਮੇਰਾ ਵਧੀਆ ਗੁਜ਼ਾਰਾ ਚੱਲਦਾ।
ਤੁਹਾਨੂੰ ਕਦੀ ਆਸ ਸੀਗੀ ਭਈ ਏਦਾਂ ਤੁਹਾਡੀ ਕਦੀ ਮਦਦ ਹੋਊਗੀ?
ਨਹੀਂ ਜੀ, ਬਿਲਕੁਲ ਨਹੀਂ ਜੀ, ਮੈਨੂੰ <clears throat> ਬਿਲਕੁਲ ਵੀ ਆਸ ਨਹੀਂ ਸੀ, ਕਿਉਂਕਿ ਤਨਖਾਹ ਤੇ ਸਿਰਫ ਅਸੀਂ ਨਿਰਭਰ ਸੀਗੇ। ਪਿੰਡੋਂ ਹੀ ਪਹਿਲਾਂ ਸਭ ਤੋਂ ਪਹਿਲਾਂ ਮੇਰੇ ਕੋਲ ਆਉਂਦੇ ਆ ਵੀ ਬਾਬਾ ਜੀ ਆਪਾਂ ਵੀ ਚੱਲੀਏ, ਵੀ ਤੁਸੀਂ ਸਾਡੇ ਨਾਲ ਚੱਲੋ, ਵੀ ਜਾਂ ਕਿਸੇ ਮਰਗਤ ਤੇ ਜਾਣਾ ਜਾਂ ਕਿਸੇ ਖੁਸ਼ੀ ਦੇ ਗਮੀ 'ਚ ਜਾਣਾ, ਤਾਂ ਉਹ ਸਭ ਤੋਂ ਪਹਿਲਾਂ ਮੇਰੇ ਨਾਲ ਕੰਟੈਕਟ ਕਰਦੇ ਆ, ਕਿਉਂਕਿ ਸਤਿਕਾਰਯੋਗ ਮੰਨਦੇ ਆ ਕਿ ਉਹ, ਇਸ ਕਰਕੇ ਮੈਨੂੰ ਬਹੁਤ ਫਰਕ ਪਿਆ।
ਬਹੁਤ ਵਧੀਆ, ਬਹੁਤ ਵਧੀਆ। ਏਦਾਂ ਹੀ ਜੇ ਇੱਕ ਦੂਜੇ ਦੀ ਸਪੋਰਟ ਕਰੀਏ ਤਾਂ ਅਸੀਂ ਇੱਕ ਦੂਜੇ ਨੂੰ ਗਰੀਬੀ ਨੂੰ ਚੱਕ ਸਕਦੇ ਹਾਂ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ
ਸਿੰਘ ਸਾਹਿਬ ਜੀ, ਅਹ ਤੁਸੀਂ ਅਹ ਗ੍ਰੰਥੀ ਸਿੰਘ ਆ ਪਿੰਡ ਪੂਨੀਆ ਪਟਿਆਲਾ ਡਿਸਟ੍ਰਿਕਟ ਦੇ ਵਿੱਚ, ਤੇ ਤੁਸੀਂ ਆਪਣਾ ਨਾਂ ਤੇ ਆਪਣੀ ਉਮਰ ਥੋੜ੍ਹੀ ਜਿਹੀ ਇੰਟਰੋਡਕਸ਼ਨ ਦੱਸ ਦੋਗੇ ਸੰਗਤ ਨੂੰ ਪਲੀਜ਼?
ਹਾਂਜੀ ਹਾਂਜੀ ਅਹ ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਤੇ ਮੈਂ ਪਿੰਡ ਪੂਨੀਆ ਖਾਨਾ ਪਟਿਆਲੇ ਜ਼ਿਲ੍ਹੇ ਤੋਂ ਬਿਲੋਂਗ ਕਰ ਰਿਹਾ ਜੀ, ਤੇ ਮੇਰੀ ਉਮਰ ਤੀਹ ਕੁ ਸਾਲ ਹੈਗੀ ਹੈ ਜੀ, ਤੀਹ ਬੱਤੀ ਸਾਲ।
ਹਾਂਜੀ। ਤੇ ਤੁਸੀਂ ਹੁਣ ਉੱਥੇ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ, ਮੇਰੇ ਖਿਆਲ ਤੁਹਾਡੇ ਫਾਦਰ ਸਾਹਿਬ ਵੀ ਗ੍ਰੰਥੀ ਸਿੰਘ ਦੀ ਡਿਊਟੀ ਕਰ ਰਹੇ ਆ। ਤੇ ਹੁਣ ਜਿੱਦਾਂ ਤੁਸੀਂ ਅਪਰੋਚ ਕੀਤਾ khalsa aid ਨੂੰ, ਪਹਿਲਾਂ ਦੱਸਿਓ ਵੀ ਤੁਸੀਂ khalsa aid ਨੂੰ, ਤੁਹਾਡੇ khalsa aid ਬਾਰੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਹਾਂਜੀ, ਮੈਨੂੰ khalsa aid ਬਾਰੇ ਜੀ ਮੇਰੀ ਭੂਆ ਜੀ ਦੀ ਨਾ ਬੱਚਿਆਂ ਦੀ ਪੋਤਿਆਂ ਦੀ ਮਦਦ ਹੋਈ ਸੀ ਪਟਿਆਲੇ ਤੋਂ, ਤੇ ਮੈਨੂੰ ਉਹਨਾਂ ਰਾਹੀਂ ਪਤਾ ਲੱਗਿਆ ਸੀਗਾ ਵੀ khalsa aid ਵੀ ਸੰਸਥਾ ਹੈ ਵੀ ਉਹ ਹਰੇਕ ਦੀ, ਗਰੀਬ ਦੀ, ਹੋਰ ਦੀ, ਜੋ ਵੀ ਜਾਤ ਪਾਤ ਤੋਂ ਉੱਤੇ ਉੱਠ ਕੇ ਹਰੇਕ ਦੀ ਮਦਦ ਕਰਦੀ ਹੈ।
ਹਾਂਜੀ।
ਤੇ ਮੈਂ ਉਹਨਾਂ ਤੋਂ ਨੰਬਰ ਲਿਆ ਤੇ ਉਹਨਾਂ ਨੇ ਮੈਨੂੰ ਨੰਬਰ ਦਿੱਤਾ, ਤੇ ਮੈंने ਫਿਰ khalsa aid ਨੂੰ ਕਾਲ ਕੀਤੀ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਫਿਰ ਜਦੋਂ ਤੁਸੀਂ ਖੋਲ ਕਰਨ ਤੋਂ ਪਹਿਲਾਂ ਤੁਸੀਂ ਕੀ ਸੋਚਿਆ, ਤੁਹਾਨੂੰ ਜਿੱਦਾਂ ਭਈ ਉਸ ਵੇਲੇ ਕਿਹੜੀ ਚੀਜ਼ ਦੀ ਲੋੜ ਸੀ, ਸਪੋਰਟ ਦੀ ਲੋੜ ਸੀ ਵੀ ਤੁਸੀਂ ਫੋਨ ਕੀਤਾ?
ਹਾਂਜੀ।
ਤੁਹਾਡੇ ਘਰ ਜਿੱਦਾਂ ਕਾਫੀ ਜਿੱਦਾਂ ਵੀ ਕਹਿ ਲਓ ਆਮਦਨ ਦੀ, ਜਿੱਦਾਂ ਵੀ ਕਹਿ ਲਓ ਅਹ, ਤੁਹਾਡੀ ਮੇਰੇ ਖਿਆਲ ਇੱਕ ਇੱਕ ਅੱਖ ਤੋਂ ਤੁਹਾਨੂੰ ਦਿਸਦਾ ਨਾ ਭਾਈ ਸਾਹਿਬ?
ਅਮ, ਤੁਸੀਂ ਹਾਂਜੀ ਹਾਂਜੀ ਇੱਕ ਕੱਖ ਤੋਂ ਜੀ।
ਹਾਂਜੀ। ਤੇ ਉਹਦੇ ਵਿੱਚ ਤਾਂ ਮੇਰੇ ਖਿਆਲ ਤੁਸੀਂ ਕੰਟੈਕਟ ਕੀਤਾ ਥੋੜ੍ਹੀ ਜਿਹੀ ਸਪੋਰਟ ਨੂੰ, ਫਿਰ khalsa ਨੇ ਤੁਹਾਨੂੰ ਮੇਰੇ ਖਿਆਲ ਈ e rickshaw ਲੈ ਕੇ ਦਿੱਤਾ?
ਹਾਂਜੀ ਹਾਂਜੀ, ਈ ਰਿਕਸ਼ੇ ਦੀ ਮੈਨੂੰ ਸਪੋਰਟ ਕੀਤੀ ਹੈ ਉਹਨਾਂ ਨੇ, ਲੈ ਕੇ ਦਿੱਤਾ। ਤੇ ਜੀ ਉਹ ਮ- ਇੱਕ ਅੱਖ ਦੇ ਵਿੱਚ ਨਾ ਜੀ, ਮੈਂ ਜਦੋਂ ਬਚਪਨ 'ਚ ਛੋਟਾ ਸੀਗਾ ਤੇ ਮੇਰੇ ਫਾਦਰ ਸਾਹਿਬ ਗੁਰਦੁਆਰਾ ਸਾਹਿਬ ਡਿਊਟੀ ਕਰਦੇ, ਮੈਂ ਪਹਿਲਾਂ ਦੱਸਿਆ ਜੀ, ਉਹ ਮੈਂ ਨਾ ਲੰਘ ਰਿਹਾ ਸੀਗਾ ਦੁਕਾਨ ਤੇ, ਛੋਟਾ ਜਿਹਾ ਸੀਗਾ, ਤੇ ਉਹ ਅੱਖ ਤੇ ਪਟਾਕਾ ਲੱਗਦਾ, ਤੇ ਪਟਾਕਾ ਲੱਗਣ ਦੇ ਕਾਰਨ ਜੀ ਕੁਝ ਕੁਝ ਘਰ 'ਚ ਤੰਗੀਆਂ ਇੰਨੀਆਂ ਸੀਗੀਆਂ ਜੀ ਉਸ ਸਮੇਂ ਮੇਰੀ ਅੱਖ ਨੂੰ ਮੇਰੇ ਫਾਦਰ ਸਾਹਿਬ ਨੇ ਕਾਫੀ ਲੇਟ ਕਰਤਾ, ਕਿਉਂਕਿ ਪੈਸੇ ਨਹੀਂ ਜੋੜ ਪਾਏ, ਸਾਡੇ ਗਰੀਬੀ ਸੀਗੀ ਜ਼ਿਆਦਾ।
ਹਾਂਜੀ। ਹਾਂ,
ਤੇ ਉਹਦੇ ਕਾਰਨ ਜੀ ਅੱਖ ਜਿਹੜੀ ਸੀ ਉਹ ਡੈਮੇਜ ਹੁੰਦੀ ਤੁਰੀ ਗਈ ਜੀ।
ਹਾਂਜੀ ਹਾਂਜੀ।
ਚਾਰ ਸਾਲਾਂ ਬਾਅਦ ਆਪਰੇਟ ਕਰਵਾਇਆ ਜੀ ਤੇ ਉਹ ਅੱਖ ਜਿਹੜੀ ਸੀ ਉਹ ਡੈਮੇਜ ਹੋ ਚੁੱਕੀ ਸੀ।
ਜ਼ਿਆਦਾ ਡੈਮੇਜ ਹੋ ਗਈ, ਫਿਰ ਆਪਰੇਸ਼ਨ ਨਹੀਂ ਕਰ ਸਕੇ।
ਹਾਂ ਜ਼ਿਆਦਾ, ਹਾਂਜੀ ਬਿਲਕੁਲ, ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਜੀ ਨਿਗਾਹ ਨਹੀਂ ਆ ਪਾਈ।
ਹਾਂਜੀ। ਹਾਂ, ਜੇ ਪਹਿਲਾਂ ਕਰ ਦਿੰਦੇ ਇੱਕਦਮ, ਜੇ ਪੈਸੇ ਹੁੰਦੇ ਤਾਂ ਗੱਲ ਹੋਰ ਹੋਣੀ ਸੀਗੀ।
ਹਾਂ ਹਾਂਜੀ, ਗੱਲ ਹੋਰ ਹੋਣੀ ਸੀਗੀ ਜੀ।
ਗਰੀਬ, ਹਾਂਜੀ ਹਾਂਜੀ।
ਤੇ ਉਹ ਗਰੀਬੀ ਹੋਣ ਦੇ ਕਾਰਨ ਜੀ ਸਾਨੂੰ ਅਸੀਂ ਵੀ ਅਹ ਐਵੇਂ ਹੁਣ ਗ੍ਰੰਥੀ ਸਿੰਘ ਦੀ ਸਤਿਗੁਰੂ ਦੀ ਕਿਰਪਾ ਨਾਲ ਨਿਭਾਈ ਰਹੇ ਨੇ, ਸਾਨੂੰ ਛੱਤ ਵਗੈਰਾ ਇਹਨਾਂ ਨੇ ਦਿੱਤੀ ਵੀ ਹੈ ਜੀ, ਤਾਂ ਹੀ ਚੱਲੀ ਜਾ ਰਿਹਾ ਜੀ ਕੰਮ ਕਾਰ ਜੀ ਬਾਕੀ।
ਹਾਂ। ਹਾਂਜੀ।
ਸ਼ੁਕਰ ਹੈ ਸਤਿਗੁਰੂ।
ਨਹੀਂ ਨਹੀਂ, ਬਹੁਤ ਚੜ੍ਹਦੀ ਕਲਾ। ਪਿੰਡ ਵਾਲੇ ਤੁਹਾਨੂੰ <clears throat> ਛੱਤ ਦੇ ਦਿੱਤੀ, ਘਰ ਦੇ ਦਿੱਤਾ, ਜਿੱਦਾਂ ਕਮਰੇ ਦੇ ਦਿੱਤੇ ਰਹਿਣ ਨੂੰ।
ਹਾਂਜੀ ਹਾਂ ਬਿਲਕੁਲ ਜੀ ਬਿਲਕੁਲ।
<clears throat> ਤਾਂ ਹੁਣ ਤੁਹਾਡੇ ਮੇਰੇ ਖਿਆਲ ਤੁਹਾਡੇ ਬੱਚੇ ਵੀ ਆ ਨਿੱਕੇ, ਦੋ ਗੁੱਡੀਆਂ?
ਹਾਂਜੀ। ਹਾਂਜੀ, ਦੋ ਬੇਟੀਆਂ ਜੀ, ਉਹ ਪੜ੍ਹਦੀਆਂ ਜੀ ਪ੍ਰਾਈਵੇਟ ਸਕੂਲ ਦੇ ਵਿੱਚ।
ਹਾਂਜੀ, ਇੱਕ ਇੱਕ ਪੰਜ ਸਾਲ ਦੀ ਤੇ ਇੱਕ
ਤੇ ਇੱਕ ਅੱਠ ਸਾਲ ਦੀ ਹੈ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਨਹੀਂ ਵਧੀਆ, ਤੁਸੀਂ ਆਪਣੇ ਬੱਚਿਆਂ ਨੂੰ ਬਹੁਤ ਐਜੂਕੇਸ਼ਨ ਚੰਗੀ ਦੇ ਰਹੇ ਆ। ਹੁਣ ਜਿਹੜਾ e rickshaw ਤੁਹਾਨੂੰ ਮਿਲ ਗਿਆ, ਤੁਹਾਡੇ ਪਰਿਵਾਰ ਦੇ ਵਿੱਚ ਤੁਹਾਨੂੰ ਕੀ ਫਰਕ ਪਿਆ?
ਉਹਦੇ ਨਾਲ ਜੀ ਇੱਕ ਤਾਂ ਜੀ ਅਹ ਤਨਖਾਹ ਤੋਂ ਜਿਹੜੇ ਮੈਨੂੰ ਗੁਰਦੁਆਰਾ ਸਾਹਿਬ ਤੋਂ ਮਿਲਦੀ ਹੈ ਉਸ ਤੋਂ ਅਲੱਗਾ ਇੱਕ ਇੰਸ਼ੋਰੈਂਸ ਮੇਰਾ ਹੋ ਗਿਆ ਵੀ ਜਿਹਦੇ ਕਾਰਨ ਮੇਰਾ ਵਧੀਆ ਗੁਜ਼ਾਰਾ ਚੱਲਦਾ। ਮੰਨ ਕੇ ਚੱਲੋ ਕਿ ਮੈਂ ਹੁਣ ਪਿੰਡੋਂ ਹੀ ਮੈਂ ਗੁਰਦੁਆਰਾ ਸਾਹਿਬ ਦੀ ਸੇਵਾ ਨਿਭਾਈ ਰਿਹਾ ਜੀ, ਉਹਦੇ ਨਾਲ ਮੈਨੂੰ ਪਿੰਡੋਂ ਹੀ ਪਹਿਲਾਂ ਸਭ ਤੋਂ ਪਹਿਲਾਂ ਮੇਰੇ ਕੋਲ ਆਉਂਦੇ ਆ ਵੀ ਬਾਬਾ ਜੀ ਆਪਾਂ ਵੀ ਚੱਲੀਏ ਵੀ ਤੁਸੀਂ ਸਾਡੇ ਨਾਲ ਚੱਲੋ, ਵੀ ਜਾਂ ਕਿਸੇ ਮਰਗਤ ਤੇ ਜਾਣਾ ਜਾਂ ਕਿਸੇ ਖੁਸ਼ੀ ਦੇ ਗਮੀ 'ਚ ਜਾਣਾ, ਤਾਂ ਉਹ ਸਭ ਤੋਂ ਪਹਿਲਾਂ ਮੇਰੇ ਨਾਲ ਕੰਟੈਕਟ ਕਰਦੇ ਆ, ਕਿਉਂਕਿ ਸਤਿਕਾਰਯੋਗ ਮੰਨਦੇ ਆ ਕਿ ਉਹ, ਇਸ ਕਰਕੇ ਮੈਨੂੰ ਬਹੁਤ ਫਰਕ ਪਿਆ।
ਵਾਹ ਬਹੁਤ ਵਧੀਆ, ਬਹੁਤ ਵਧੀਆ। ਇਦਾਂ ਹੀ ਜੇ ਇੱਕ ਦੂਜੇ ਦੀ ਸਪੋਰਟ ਕਰੀਏ ਤਾਂ ਅਸੀਂ ਇੱਕ ਦੂਜੇ ਨੂੰ ਗਰੀਬੀ ਨੂੰ ਚੱਕ ਸਕਦੇ ਹਾਂ।
ਹਾਂਜੀ
ਤੇ ਸਾਨੂੰ ਵੀ ਖੁਸ਼ੀ ਆ ਭਈ ਤੁਹਾਨੂੰ ਥੋੜ੍ਹਾ ਜਿਹਾ ਹੌਸਲਾ ਹੋ ਗਿਆ।
ਬਿਲਕੁਲ ਜੀ।
ਮੇਰੇ ਖਿਆਲ ਕਈ ਵਾਰੀ ਅਸੀਂ ਦੇਖਦੇ ਹਾਂ ਗ੍ਰੰਥੀ ਸਿੰਘਾਂ ਦੀ ਅਸੀਂ ਕਾਫੀ ਜਿੱਥੇ ਵੀ ਸਾਨੂੰ ਪਤਾ ਲੱਗਦਾ ਮਦਦ ਕਰਦੇ, ਕਿਉਂਕਿ ਇੱਕ ਕਹਿ ਲਓ ਵੀ ਪਹਿਲੇ ਪ੍ਰਚਾਰਕ ਪਿੰਡ ਦੇ ਤੁਸੀਂ ਹੁੰਦੇ ਆ ਗ੍ਰੰਥੀ ਸਿੰਘ। ਜੇ ਗ੍ਰੰਥੀ ਸਿੰਘ ਦੀ ਦੇਖਭਾਲ ਕਰੀਏ ਤੇ ਬਾਕੀ ਪਿੰਡ ਵੀ ਅਸੀਂ ਚੱਕ ਸਕਦੇ ਹਾਂ ਆਲੇ ਦੁਆਲੇ। ਪਰ ਸਾਡੇ ਕਈ ਵਾਰੀ ਗ੍ਰੰਥੀ ਸਿੰਘ ਆ ਉਹ ਵੀ ਸਟਰਗਲ ਕਰ ਰਹੇ। ਹੁਣ ਤੁਸੀਂ ਦੇਖਿਓ ਤੁਹਾਨੂੰ ਥੋੜ੍ਹਾ ਜਿਹਾ ਹੌਸਲਾ ਹੋ ਗਿਆ ਭਈ ਤੁਹਾਡੀ ਮਦਦ ਹੋ ਗਈ। ਤੁਹਾਨੂੰ ਕਦੀ ਆਸ ਸੀਗੀ ਭਈ ਏਦਾਂ ਤੁਹਾਡੀ ਕਦੀ ਮਦਦ ਹੋਊਗੀ?
ਨਹੀਂ ਜੀ ਬਿਲਕੁਲ ਨਹੀਂ ਜੀ, ਮੈਨੂੰ <clears throat> ਬਿਲਕੁਲ ਵੀ ਆਸ ਨਹੀਂ ਸੀ, ਕਿਉਂਕਿ ਤਨਖਾਹ ਤੇ ਸਿਰਫ ਅਸੀਂ ਨਿਰਭਰ ਸੀਗੇ ਵੀ ਸਿਰਫ ਗੁਰਦੁਆਰਾ ਸਾਹਿਬ ਦੀ ਜਿਹੜੀ ਤਨਖਾਹ ਮਿਲਣੀ ਹੈ, ਤਨਖਾਹ ਬਾਅਦ ਚ ਆਉਂਦੀ ਹੈ, ਖਰਚੇ ਪਹਿਲਾਂ ਤਿਆਰ ਹੋ ਜਾਂਦੇ ਆ।
ਹਾਂਜੀ, ਬਿਲਕੁਲ ਬਿਲਕੁਲ।
ਤੇ ਇਸ ਤੋਂ ਇਲਾਵਾ ਮੈਨੂੰ ਕੋਈ ਆਸ ਨਹੀਂ ਸੀ ਹੈ ਵੀ ਮੈਨੂੰ ਈ ਰਿਕਸ਼ੇ ਦੀ ਸਪੋਰਟ ਹੋਏਗੀ। ਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਤੇ khalsa aid ਨੂੰ ਫੋਨ ਕੀਤਾ ਕਿ ਮਹਾਰਾਜ ਮੇਰੀ ਜ਼ਰੂਰ ਨੇੜੇ ਹੋ ਕੇ ਸੁਣਿਓ, ਤੇ ਸਤਿਗੁਰ ਨੇ ਬਹੁਤ ਕਿਰਪਾ ਕੀਤੀ, ਅੱਗੋਂ ਇਹਨਾਂ ਨੇ ਵੀ ਟੀਮ ਨੇ ਵੀ ਬਹੁਤ ਵਧੀਆ ਸਹਿਯੋਗ ਦਿੱਤਾ।
ਚੜ੍ਹਦੀ ਕਲਾ।
ਹਾਂਜੀ।
ਨਹੀਂ, ਟੀਮ ਬਹੁਤ ਵਧੀਆ ਸੇਵਾ ਕਰ ਰਹੀ ਮੂਹਰੇ ਹੋ ਕੇ। ਮੈਂ ਸਾਰੀ ਸੰਗਤ ਨੂੰ ਕਹਿਣਾ ਚਾਹੁੰਦਾ, ਸਾਡੀ ਜਿਹੜੀ ਟੀਮ ਆ ਇਸ ਵੇਲੇ ਪਟਿਆਲੇ, ਉਹਨੇ ਸਾਰਾ ਕੁਝ ਬਦਲ ਦਿੱਤਾ, ਪਿੰਡਾਂ 'ਚ ਪਹੁੰਚ ਰਹੇ ਆ, ਤੁਹਾਡੇ ਵਰਗੇ ਗ੍ਰੰਥੀਆਂ ਸੰਗੋਂ ਪਹੁੰਚ ਰਹੇ ਆ। ਸਾਨੂੰ ਬੜਾ ਮਾਣ ਆ ਟੀਮ ਦੇ ਵਿੱਚ, ਟੀਮ ਦੇ ਉੱਪਰ। ਸੋ ਅਸੀਂ ਇਹ ਤੁਹਾਡੇ ਵੱਲੋਂ ਇਹੀ ਪੁੱਛਣਾ ਚਾਹੁੰਦੇ ਪਏ, ਹੁਣ ਦੇਖੋ ਤੁਹਾਨੂੰ ਜਦੋਂ ਆਪਾਂ ਕਹਿ ਲਓ ਇੱਕ ਤਰ੍ਹਾਂ ਦਾ ਸਪੋਰਟ ਮਿਲ ਗਿਆ, ਹੁਣ ਜਿਹੜੇ ਤੁਹਾਡੇ ਗਰੀਬ ਪਿੰਡ ਦੇ ਆ, ਹੁਣ ਇੱਕ ਤੁਹਾਡੀ ਡਿਊਟੀ ਬਣ ਗਈ ਆ, ਤੁਸੀਂ ਉਹਨਾਂ ਦੀ ਦੇਖਭਾਲ ਕਰਨੀ, ਸਾਨੂੰ ਉਹਨਾਂ ਬਾਰੇ ਦੱਸੋ ਕਿਸੇ ਨੂੰ ਕੋਈ ਲੋੜ ਹੋਵੇ, ਕਿਉਂਕਿ ਇੱਕ ਪ੍ਰਚਾਰਕ ਪਿੰਡ ਦਾ ਹੁੰਦਾ, ਇੱਕ ਗ੍ਰੰਥੀ ਹੁੰਦੇ, ਇੱਕ ਪਾਸੇ ਤੁਹਾਡੀ ਮਦਦ ਹੋਵੇ। ਤੁਸੀਂ ਜ਼ਰੂਰ ਆਪਣੇ ਵੀ ਜਿਹੜੇ ਗਰੀਬ ਉੱਥੇ ਆਲੇ ਦੁਆਲੇ ਪਿੰਡਾਂ ਉਹਨਾਂ ਵੀ ਦੇਖਭਾਲ ਕਰਨੀ, ਜਿੱਥੇ ਅਸੀਂ ਕਰ ਸਕਦੇ ਹੋਰ ਸਪੋਰਟ ਤੁਹਾਡੇ ਨਾਲ ਖੜੇ ਹੋਵੇ ਉਹ ਗਰੀਬਾਂ ਲਈ। ਪਰ ਤੁਹਾਡਾ ਕੋਈ ਆਖਰੀ ਸੁਨੇਹਾ ਹੈਗਾ ਸੰਗਤ ਨੂੰ ਜਾਣ ਤੋਂ ਪਹਿਲਾਂ?
ਹਾਂਜੀ, ਬਸ ਜੀ ਇੱਕ ਛੋਟੀ ਜਿਹੀ ਬੇਨਤੀ ਸੀਗੀ ਵੀ ਘਰ ਦੀ ਸੀਗੀ ਬਸ, ਵੀ ਕੋਈ ਨਹੀਂ ਹੈ ਸਾਡੇ ਸਿਰ ਤੇ। ਅਸੀਂ ਗ੍ਰੰਥੀ ਦੀ ਸੇਵਾ ਤਾਂ ਨਿਭਾ ਰਹੇ ਹਾਂ, ਮੇਰੇ ਫਾਦਰ ਸਾਹਿਬ ਦੀ ਸਾਰੀ ਜ਼ਿੰਦਗੀ ਹੋ ਗਈ, ਅਸੀਂ ਹੁਣ ਤੱਕ ਤੀਹ ਬੱਤੀ ਸਾਲ ਦੇ ਹੋਏ ਗੁਰਦੁਆਰਾ ਸਾਹਿਬ ਵਿੱਚ ਹੀ ਕੱਟੀ ਹੈ, ਲੇਕਿਨ ਨਾ ਇੱਕ ਘਰ ਦੀ ਬਸ ਇੱਕ ਉਹ ਰਹਿ ਗਈ ਬਸ ਜੀ ਸਾਡੇ ਉਹਦੇ ਵਿੱਚ ਜਿਹਦੀ ਨਹੀਂ ਤਮੰਨਾ ਜਿਹੜੀ ਹੈ। ਤੇ ਕੋਸ਼ਿਸ਼ ਇਹ ਕਰ ਰਹੇ ਵੀ ਮੈਨੂੰ ਪਤਾ ਲੱਗਿਆ ਸੀ ਵੀ khalsa aid ਕਹਿੰਦੀ ਹੈ ਵੀ ਤੁਸੀਂ ਜਗ੍ਹਾ ਖਰੀਦ ਲਓ, ਅਸੀਂ ਕਮਰੇ ਖੜੇ ਕਰ ਦਿੰਦੇ ਹਾਂ। ਤੇ ਮੈਂ ਸਿਰਫ ਇਹੀ ਚਾਹਾਂਗਾ ਕਿ ਜੇ khalsa aid ਇਹ ਘਰ ਦੀ ਮਦਦ ਕਰਦੇ ਤਾਂ ਬਹੁਤ ਵਧੀਆ ਜੀ, ਕਿਉਂਕਿ ਘਰ ਬਿਨਾਂ ਅਸੀਂ ਬਹੁਤ ਥੋੜ੍ਹੇ ਜਿਹੇ ਬੱਚਿਆਂ ਨੂੰ ਮੈਂ ਵਧੀਆ ਐਜੂਕੇਸ਼ਨ ਦੇ ਸਕਦਾ ਜੀ, ਵਧੀਆ ਅਸੀਂ ਆਪਣਾ ਗੁਜ਼ਾਰਾ ਕਰ ਸਕਦੇ ਹਾਂ। ਲੇਕਿਨ ਇਸ ਤੋਂ ਬਾਅਦ ਲਹਿਦਾ ਉੱਠ ਕੇ ਸਾਨੂੰ ਘਰ ਬਣਾਉਣ ਵਿੱਚ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਮੈਨੂੰ ਖਾਸ ਕਰਕੇ ਆ ਰਹੀ ਹੈ ਜੀ। ਤੇ ਮੈਂ ਇਹ ਸੰਗਤ ਨੂੰ ਬੇ
ਹਾਂਜੀ, ਅਸੀਂ ਆਲੇ ਦੁਆਲੇ ਅਸੀਂ ਆਲੇ ਦੁਆਲੇ ਦੇਖਦੇ ਹਾਂ ਬਿਲਕੁਲ, ਜਿੱਥੇ ਵੀ ਘਰ ਬਣਾਉਂਦੇ ਆ, ਗ੍ਰੰਥੀ ਸਿੰਘਾਂ ਦੇ ਕਾਫੀ ਘਰ ਬਣਾਏ ਆ, ਜਿੱਥੇ ਵੀ ਅਸੀਂ ਉਹਨਾਂ ਜਿੱਦਾਂ ਤੁਸੀਂ ਇੱਕ ਈ ਤੁਹਾਨੂੰ e rickshaw ਆ ਗਿਆ, ਉਹ 'ਤੇ ਤੁਸੀਂ ਕਮਾਈ ਕਰ ਸਕਦੇ ਆ।
ਹਾਂਜੀ
ਅਸੀਂ ਹਰ ਤਰ੍ਹਾਂ ਦੇ ਦੇਖਦੇ ਸਾਧਨ ਕਿੱਥੇ ਆ।
ਹਾਂਜੀ
ਕਈ ਗ- ਕਈ ਗ੍ਰੰਥੀ ਸਿੰਘ ਹੈਗੇ ਹੈਗੇ ਜਿਹੜੇ ਸਾਨੂੰ ਲਿਸਟਾਂ ਆਈਆਂ, ਬਹੁਤ ਹੀ ਗਰੀਬ ਆ, ਉਹਨਾਂ ਕੋਲ ਕੋਈ ਪੜ੍ਹਾਉਣ ਨੂੰ ਬੱਚੇ ਦੀ ਆਮ ਗੌਰਮੈਂਟ ਸਕੂਲ ਦੀ ਫੀਸ ਵੀ ਹੈ ਨਹੀਂ ਗੀ। ਸੋ ਹਰ ਚੀਜ਼ ਦਾ ਹੁਣ ਤੁਹਾਨੂੰ ਅਸੀਂ ਇਹ ਜਿਹੜਾ e rickshaw ਦੇ ਦਿੱਤਾ, ਉਹਨਾਂ ਤੁਹਾਡਾ ਸਪੋਰਟ ਤੁਹਾਡਾ ਵੱਧ ਗਿਆ, ਤੁਸੀਂ ਫਾਈਨੈਂਸ਼ੀਅਲੀ ਵੀ ਆਪਣੇ ਆਪ ਨੂੰ ਚੱਕ ਸਕਦੇ ਹੋ ਹੌਲੀ ਹੌਲੀ।
ਬਿਲਕੁਲ ਬਿਲਕੁਲ ਜੀ,
ਬਿਲਕੁਲ ਅਸੀਂ ਸਾਰੀ ਚੀਜ਼ਾਂ ਧਿਆਨ ਦੇਵਾਂਗੇ ਤੇ ਸੰਗਤ ਵੱਲ ਵੀ ਅਸੀਂ ਦੇਖਦੇ ਹਾਂ ਅਸੀਂ ਹੋਰ ਕੀ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ ਠੀਕ ਹੈ ਜੀ,
ਪਰ ਤੁਸੀਂ ਹੁਣ ਜਿਹੜਾ e rickshaw ਤੁਹਾਨੂੰ ਜਿਹੜਾ ਮਿਲਿਆ ਤੇ ਦੇਖਭਾਲ ਕਰਿਓ ਆਪਣੇ ਪਰਿਵਾਰ ਦੀ, ਆਪਣੇ e rickshaw ਵੀ ਦੇਖਭਾਲ ਕਰਿਓ, ਲੁੱਕ ਆਫਟਰ ਕਰਿਓ ਭਈ, ਕਿਉਂਕਿ ਮੇਨਟੇਨੈਂਸ ਵੀ ਬਹੁਤ ਜ਼ਰੂਰੀ ਹੁੰਦਾ ਵੀ ਮਗਰੋਂ ਕੋਈ ਚੀਜ਼ ਮਿਲ ਜਾਂਦੀ ਮੇਨਟੇਨੈਂਸ, ਤੇ ਨਾਲੋਂ ਨਾਲ ਤੁਸੀਂ ਸਾਡੇ ਨਾਲ ਵੀ ਜੁੜੋ ਸੇਵਾ ਦੇ ਵਿੱਚ ਤੇ ਅੱਗੇ ਅਸੀਂ ਸਾਰੇ ਇਕੱਠੇ ਹੋ ਕੇ ਤੁਰੀਏ।
ਠੀਕ ਹੈ ਜੀ, ਹਾਂਜੀ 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 ਬਿਲਕੁਲ ਜੀ।
ਬਹੁਤ ਧੰਨਵਾਦ ਜਸਵਿੰਦਰ ਸਿੰਘ ਜੀ, thank you ਜੀ।
ਤੇ ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ khalsa aid ਦੀ ਟੀਮ ਦਾ ਤੁਹਾਡਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ Khalsa, ਖਾਲਸਾ ਵਾਹਿਗੁਰੂ ਜੀ ਕੀ ਫਤਿਹ।